ਜੱਸੀ ਪਿੰਡ ਗੁਰਦਾਸ ਨਗਰ ਆਇਆ ਮੇਰੇ ਨਾਲ ਅਸੀਂ ਡੀਐਸਪੀ ਸਾਹਿਬਾਨ ਐਸਟੀਐਮ ਮੌਕੇ ਦੇ ਸਰਪੰਚ ਸਾਹਿਬ ਆਪਣੇ ਨੰਬਰਦਾਰ ਸਾਡੀ ਲੋਡ ਲਫਸੈਂਟੀ ਐਗਰੀਕਲਚਰ ਬੈਕਪਾਸ ਸਾਰੇ ਇੱਥੇ ਨੇ ਇਹ ਹੀ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ ਜਹੇ ਤੱਕ ਦੀ 48 ਕੇਸ ਆਇਆ ਜਿਹਦੇ ਵਿੱਚ ਮੈਂ ਹੀ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲੂਸ਼ਨ ਦੇ ਕਾਰਕਿਰ ਸਬੰਧੀ ਜਿਹੜੀ ਪ੍ਰਾਲੀ ਨੂੰ ਅੱਗ ਨਹੀਂ ਲਾਣੀ ਉਸ ਸਬੰਧੀ ਜਿਹੜੇ ਜਿਹੜੇ ਮੁਲਾਜ਼ਮ ਕੰਮ ਨਹੀਂ ਕਰਦੇ ਅਸੀਂ ਸ਼ਕਤੀ ਦੇ ਨੰਬੇ ਹੋਏ ਨਾ ਸ਼ੋਕੇ ਨੋਟਿਸ ਵੀ ਕੱਢੇ ਹੈ ਕਲਾਸ ਦੇਰੇ ਵੀ ਕਿਸਾਨ ਅਸੀਂ ਬਾਰ ਬਛੁਰ ਤੋਂ ਅਪੀਲ ਕਰਦੇ ਆ ਰਹੇ ਆ ਕਿ ਤੁਸੀਂ ਕਾਈਂਡਲੀ ਮੇਰੀ ਬੇਨਤੀ ਹੈ ਕਿ ਪ੍ਰਾਣੀ ਨੂੰ ਅੱਗ ਨਾ ਲਾਓ ਇਹਨਾਂ ਤਾਂ ਸਾਡੇ ਬੱਚਿਆਂ ਦਾ ਸਾਡੇ ਸਾਰਿਆਂ ਦਾ ਗਾਲੀ ਵਾਲੀ ਨੁਕਸਾਨ ਹੈ ਸਿਹਤ ਪੱਖੋਂ ਬਹੁਤ ਵੱਡਾ ਨੁਕਸਾਨ ਹੈ ਫਿਰ ਵੀ ਜੇ ਕੋਈ ਸ਼ਰਾਰਤੀ ਜਾਂਛ ਨਹੀਂ ਮੰਨ ਰਿਹਾ ਉਸੇ ਸਬੰਧ ਵਿੱਚ ਐਫ ਆਰ ਵੀ ਕੀਤੀ ਰਹੀਆਂ ਡੈਂਟਰੀਆਂ ਫਾਈਨਲੀ ਲਾਏ ਨੇ ਤੇ ਮੈਂ ਇਹ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸ ਨਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਚਿਗੇ ਅੱਜ ਸਾਰਿਆਂ ਨੇ ਇਹ ਕੀਤਾ ਕਿ ਜਿੱਦਾਂ ਹੁਣ ਅਸੀਂ ਮੋਕੇ ਤੇ ਵੀ ਖੜੇ ਆਂ ਬੜੀ ਵਧੀਆ ਤਰੀਕੇ ਦੇ ਨਾਲ ਬੇਲੀਂ ਕਰਾ ਕੇ ਇਹਨਾਂ ਦੇਖੀਏ ਜਿਹੜੀ ਆਉਣ ਵਾਲੇ ਪਸ਼ੂਆਂ ਇਹ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦੇਈਏ ਬਾਕੀ ਸਾਡੇ ਹੋਰ ਕਿਸਾਨ ਵੀਰ ਹੋਰ ਬਾਕੀ ਕਿਤੇ ਦੇ ਲੋਕ ਨੇ ਉਹਨਾਂ ਦਾ ਵੀ ਸਹਿਯੋਗ ਦੇਈਏ ਟਰਾਲੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ ਇਹ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ ਕਿਉਂਕਿ ਸੁਪਰੀਮ ਕੋਰਟ ਦੀ ਹਦਾਇਤਾਂ ਹੈ ਇਹ ਮੈਨੂੰ ਕਿ ਸਰਕਾਰ ਪੱਖੋਂ ਵੀ ਹਦਾਇਤਾਂ ਅਸੀਂ ਇੱਥੇ ਦੇ ਸਕਤੀ ਨਾਲ ਲਵਾਂਗੇ ਕਿਸੇ ਤਰ੍ਹਾਂ ਦੀ ਸ਼ਰਾਰਤੀਆਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਕਰਕੇ ਅਸੀਂ ਨਾਲ ਮਿਲ ਕੇ ਜੇਦਾ ਆਪਣਾ ਗੁਰਦਾਸਪੁਰ ਜ਼ਿਲ੍ਹਾ ਇਹਨੂੰ ਬਿਲਕੁਲ ਮੈਂ ਕਵਾਂਗਾ ਕਿ ਸੱਤੀ ਨਾਲ ਲੰਦੇ ਹੋਏ ਜਾਂ ਆਪਣੀ ਸਾਡੀ ਅਪੀਲ ਬੰਦੇ ਹੋਏ ਜਿਹੜੇ ਆ ਪ੍ਰਾਣੀ ਦੇ ਕੇਸ ਜਿਹੜੇ ਆ ਅੱਗ ਲਾਣ ਦੇ ਨਾਂ ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਪ੍ਰਦੂਸ਼ਣ ਮੁਕਤ ਬਣਾਈ। ਕੋ ਜਿਹੜੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਦਾ ਸਾਨੂੰ ਪਤਾ ਲੱਗਦਾ ਮੈਂ ਹੀ ਦੱਸਣਾ ਚਾਹਾਂਗਾ ਸਾਡੇ ਐਸ.ਟੀ.ਐਮ ਸਰਦਾਨ ਪ੍ਰਾਲੀ ਪ੍ਰੋਡਕਸ਼ਨ ਫੋਰਸ ਡੀ.ਐਸ.ਪੀ ਸਰਬਾ ਨਾਲ ਨੇ ਉਹ ਹਰ ਕੋਈ ਸਾਡਾ ਫੀਲਡ 'ਚ ਹੈ। ਸਾਡੇ ਨਾਲ ਨੋਡਲ ਅਫਸਰ, ਕਲਸਟਰ ਅਫਸਰ, ਸਾਡੇ ਤਹਿਸੀਲਦਾਰ, ਸਾਡੇ ਐਗਰੀਕਲਚਰ ਬੈਕਵਰਡ ਦੇ ਪੁਲਿਸ ਤੋਂ ਸਾਡੀ ਟੀਮ ਇਹ ਪਿੰਡਾਂ ਵਿੱਚੀ ਹੈ। ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਣ ਲਈ डीसी साहब आप वैसे फील्ड 'ਚ ਉਤਰੇ ਨੇ ਐਸਪੀ ਸਰਹਬਾਨ ਗਏ ਨੇ ਉਹ ਆਪ ਜਾ ਰਹੇ ਨੇ ਜਿੱਥੇ ਵੀ ਲੋਕਾਂ ਕੋਈ ਉਹ ਜੀ ਸ਼ਰਾਪਤੀਆਂ ਸਾਗ ਲੰਦਾ ਉਹਨਾਂ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਤਾਂ ਜੋ ਪੋਲੂਸ਼ਨ ਨਾ ਫੈਲੇ ਐਂਡ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਫਤਰੀ ਕੰਮ ਛੱਡ ਕੇ ਅਸੀਂ ਗਸਾਨਾ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਆਂ ਇਹ ਹੀ ਸਮਝਾ ਬਾਰ-ਬਾਰ ਸਮਝਾ ਰਹੇ ਆਂ ਕਿ ਅੱਗੇ ਨਾ ਲਾਓ ਸਾਡੇ ਅਫਸਰ ਸਹਿਬਾਨ ਤੁਹਾਡੇ ਨਾਲ ਹਰ ਪੱਕਾ ਸਹਿਯੋਗ ਕਰਨ ਚ ਤੁਹਾਡੇ ਨਾਲ ਨੇ ਡੇਲਰ ਰਸੀ ਦਿੱਤੇ ਹੋਇਆ ਸੁਪਰ ਚੇਡਰ ਰਸੀ ਦਿੱਤੇ ਹੋਇਆ ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਲਤ ਲਈ ਅੱਛੀ 24 ਘੰਟੇ ਚੱਲ ਰਿਹਾ ਜਿਸਨੇ ਕੋਈ ਵੀ ਲੋੜ ਪੰਦੀ ਹੈ ਉਸੇ ਵੇਲੇ ਉਹਨਾਂ ਦੇ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਬਿੱਲ ਪ੍ਰੋਵਾਈਡ ਕੀਤੇ ਜਾ ਰਹੇ ਜੇ ਅਸੀਂ ਅੰਨਾ ਕੁਝ ਕਰ ਰਹੇ ਆ ਇਹ ਤੁਹਾਡਾ ਵੀ ਇੱਕ ਸਾਡ ਨੂੰ ਸਹਿਯੋਗ ਕਰਨਾ ਜ਼ਰੂਰ ਬੰਦਾ ਹੈ ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਆ ਇਹ ਕੇਸ ਬਿਲਕੁਲ ਨਾ ਗੁਦਾਸਪੁਰ ਜ਼ਿਲ੍ਹੇ ਚਾਹੁੰਦੇ ਹੈ ਲਾਈਨ ਨੰਬਰ ਦਿੱਤੇ ਜਿਹਾ ਕੋਈ ਅਗਲਾ ਨੰਬਰ ਜਿੱਥੇ ਤੁਸੀਂ ਨੂੰ ਕਾਲ ਕਰ ਸਕੀ ਜੀ ਬਿਲਕੁਲ ਜੀ ਗੁਦਾਸਪੁਰ ਜ਼ਿਲ੍ਹੇ ਦਾ ਜਿਹੜਾ ਅਸੀਂ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ ਉਸ ਸਬੰਧੀ ਅਸੀਂ ਆਪਣੇ ਡੀਪੀਆ ਨੂੰ ਰਾਹੀਂ ਤੁਹਾਡੇ ਪੱਤਰ ਘਰ ਵੀ ਰਹਿਣਾ ਵੀ ਸਾਂਝਾ ਕਰ ਦਵਾਂਗੇ ਹੁਣ ਜਿਹੜਾ ਨੰ 266376 ਕੋਈ ਵੀ ਕਿਸਾਨ ਵੀਰ ਕਿਸੇ ਨੂੰ ਬੇਲਰ ਦੀ ਜਰੂਰਤ ਹੈ ਸੁਪਰ ਚਿੱਡ ਦੀ ਜਰੂਰਤ ਹੈ ਤੁਸੀਂ ਇੱਥੇ ਕਾਲ ਕਰੋ ਅੱਛੀ ਉਸ ਸੰਬੰਧੀ ਉਸਦੇ ਕਲਸਰ ਅਫਸਰ ਲੋਡ ਅਫਸਰ ਬੇਲਰ ਵਾਲਾ ਮਸ਼ੀਨ ਵਾਲੇ ਨੂੰ ਉਸੇ ਵਾਲਾ ਕਾਲ ਕਰਕੇ ਉਹ ਜਗ੍ਹਾ ਤੇ ਪ੍ਰੋਵਾਈਡ ਕਰਾਨਾ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ ਇਸ ਕਰਕੇ ਤੁਸੀਂ ਇਹਦਾ ਪੂਰਾ ਆਪਣਾ ਲਾਹੇਰ ਬਲੋ ਕਈ ਵਾਰੀ ਕਿ ਕਿਸਾਨ ਵੀਰਾਂ ਤੋਂ ਆਂਦੀ ਹੈ ਕਿ ਉੱਥੇ ਮੌਕੇ ਤੇ ਕੋਈ ਅਫਸਰ ਸਹਾਬ ਨਹੀਂ ਅਸੀਂ ਕਿਹਦੇ ਨਾਲ ਟਾਈਅਪ ਕਰੀਏ ਕਿਹਨੂੰ ਕਾਲ ਕਰੀਏ ਇਹ ਨੰਬਰ ਅਸੀਂ ਟੋਲ ਫਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ ਤੁਸੀਂ ਆਪਣੀ ਇੱਥੇ ਗੱਲਬਾਤ ਰੱਖ ਕੇ ਜੇ ਵੀ ਚੀਜ਼ ਦੀ ਲੋੜ ਆ ਸਾਡੇ ਕੋਲ ਲਊ ਬਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਦੀ ਨਾ ਲੱਗੇ